ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਪਿੰਡ ਠੱਠੀਆਂ ਖੁਰਦ ਦੀ। ਅਲੀਪੁਰ, ਰੱਤਾਗੁੱਦਾ, ਮਰਾਣਾ, ਜਿਉਣੇ ਕੇ, ਨੱਥੂਪੁਰ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਤੇ ਵੀਰ ਰਵੀ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਜਦੋਂ ਵੀ ਪਸ਼ੂ ਨਵੇਂ ਨਿਕਲਦੇ ਆ ਇਸ ਘਰੋਂ ਤੇ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਨੇ, ਠੀਕ ਹੈ ਜੀ। ਇੱਕ ਜਰਸੀ ਬਰੀਡ ਦੇ ਵਿੱਚ ਵੱਛੀ ਦਿਖਾਵਾਂਗੇ, ਅੰਸਰ ਵੱਛੀ ਆ। ਇੱਕ ਬਿਲਕੁਲ ਤਾਜੀ ਸੱਜਰ ਸੂਈ ਮੱਝ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਸੋ ਦੋਨਾਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਐਨੀਮਲ ਜਿਹੜਾ ਵੀ ਜਚੂਗਾ, ਪਸੰਦ ਆਊਗਾ, ਉਹਦੀ ਨਰਕ ਪਰਖਾ ਤਸੱਲੀ ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਸੋ ਕਾਫੀ ਸੋਹਣੀ ਵੱਛੀ ਆ, ਕੋਈ ਵੀਰ ਸਾਂਭਣ ਵਾਸਤੇ ਲੈ ਕੇ ਜਾਣਾ ਚਾਹੁੰਦਾ। ਤੇ ਹੀਟ ਦੋਸਤੋ ਕੋਈ ਘੰਟਾ 2-4 ਘੰਟੇ ਪਹਿਲਾਂ ਮਾਰਨਿੰਗ ਸਵੇਰ ਵੀਰਾਂ ਦਾ ਵੀ ਹੀਟ ਦੇ ਜਿਹੜੇ ਲੱਛਣ ਆ ਉਹ ਦਿਖੇ ਆ, ਠੀਕ ਆ ਜੀ। ਸੋ ਟੱਪਦੀ ਟੁੱਪਦੀ ਆ, ਬਾਕੀ ਮੈਲਾ ਮੂਲਾ ਮਾਰਿਆ, ਸੋ ਤਾਰਾਂ ਤੂਰਾਂ ਦਿੱਤੀਆਂ ਨੇ, ਹੀਟ ਦੇ ਵਿੱਚ ਆ। ਬਾਕੀ ਕੋਈ ਭਰਾ ਆਪਦੀ AI ਤੁਸੀਂ ਕਰਵਾ ਸਕਦੇ ਜੇ ਲੈ ਕੇ ਜਦੋਂ ਵੀ ਤੁਸੀਂ ਜਾਓਗੇ। ਆਓ ਕਰਦੇ ਹਾਂ ਗੱਲਬਾਤ ਵੀਰ ਰਵੀ ਦੇ ਨਾਲ। ਰਵੀ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਰਵੀ?
ਹਾਂ, ਵਧੀਆ ਵਧੀਆ ਭਾਈ।
ਲੈ ਵੀ ਰਵੀ, ਪਸ਼ੂ ਵੈਸੇ ਆਪਾਂ ਇੱਕ ਵੈੜ ਵੀ ਪਾਉਣੀ ਸੀ ਜਿਹੜੀ ਅੱਜ ਖਰੀਦੀ ਆ।
ਹਾਂਜੀ ਹਾਂਜੀ ਭਾਜੀ, ਇੱਕ ਖਰੀਦੀ, ਇੱਕ ਵੈਸੇ ਵੀ ਹੈਗੀ, ਉਹ ਸੇਲ ਹੋ ਗਈ ਆ। ਇੱਕ ਜਿਹੜੀ ਲਈ ਉਹ ਲੇਟ ਹੋ ਗਈ ਵੈੜ।
ਓਕੇ, ਠੀਕ ਹੈ। ਜਿਹੜੀ ਰਵੀ ਖਰੀਦੀ ਵੀਰ, ਉਹਦਾ ਕੀ ਵੇਰਵਾ ਵੈੜ ਦਾ?
ਭਾਜੀ, ਉਹ ਗੱਭਣ ਆ ਵੱਛੀ, ਦਿਨ ਲੈਂਦੀ 10 ਕਰੇ।
ਅੱਛਾ ਜੀ। ਸੂਣਾ ਆਪਣਾ ਸੂਆ ਕਿੰਨਵਾਂ ਹੋਊਗਾ?
ਭਾਜੀ, ਦੂਸਰਾ ਕਹਿੰਦੇ, ਤੀਸਰਾ ਵੀ ਹੋ ਸਕਦਾ।
ਤੇ ਦੂਜੇ ਤੀਜੇ ਸੂਏ ਆ, ਤੇ 10 ਕੁ ਦਿਨ ਲੈਂਦੀ ਆ।
ਹਾਂਜੀ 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 ਹਾਂਜੀ।
ਤਾਂ ਦੋਸਤੋ ਵੈੜ ਹਜੇ ਬਿਲਕੁਲ ਇਸ ਕਿੱਲੇ ਤੇ ਪਹੁੰਚੀ ਨਹੀਂ ਗੀ, ਸੋ ਆ ਜਾਊਗੀ ਜਲਦੀ, ਠੀਕ ਆ ਜੀ। ਕੋਈ ਅੱਧੇ ਘੰਟੇ ਪੌਣੇ ਘੰਟੇ ਤੱਕ ਜਿਹੜੀ ਉਹ ਵੀ ਵਿਜ਼ਿਟ ਇੱਥੇ ਕਰੂਗੀ, ਠੀਕ ਆ ਜੀ, ਆ ਜਾਊਗੀ। ਉਹਦੀ ਤੁਸੀਂ ਪੂਰੀ ਡਿਟੇਲ, ਨੰਬਰ ਵੈਸੇ ਸਕਰੀਨ ਤੇ ਚੱਲਣਗੇ, ਡਿਟੇਲ ਲੈ ਲਿਓ। ਕਿਸੇ ਵੀਰ ਨੂੰ ਵੀਡੀਓ ਚਾਹੀਦੀ ਹੈ ਤਾਂ ਵੀਡੀਓ ਕਲਿੱਪ ਵੀ ਤੁਹਾਨੂੰ ਮਿਲ ਜਾਊਗੀ, ਉਹ WhatsApp ਤੇ ਵੀਰ ਵਿਖਾ ਦੂਗਾ, ਠੀਕ ਆ। ਸੋ ਨਾਲ ਦੀ ਨਾਲ ਹੋ ਸਕਿਆ ਤਾਂ ਆਪਾਂ ਵੀਡੀਓ ਦੇ ਵਿੱਚ ਲਾ ਵੀ ਦਵਾਂਗੇ ਜਿਹੜੀ ਵੈੜ ਵਿਕਰੀ ਲਈ ਅਵੇਲੇਬਲ ਆ। ਫਿਲਹਾਲ ਜਿਹੜੇ ਮੌਜੂਦ ਆ ਦੋਨਾਂ ਪਸ਼ੂਆਂ ਦੀ ਡਿਟੇਲ ਆਪਾਂ ਕਰਦੇ ਆ ਸਾਂਝੀ। ਵੈੜ ਜਿਹੜੀ ਵੱਛੀ ਆ ਦੋਸਤੋ ਬਾਅਦ ਵਿੱਚ ਦਿਖਾਵਾਂਗੇ, ਪਹਿਲਾਂ ਆਪਾਂ ਸ਼ੁਰੂਆਤ ਇਸੇ ਮੱਝ ਤੋਂ ਕਰ ਲੈਂਦੇ ਆ। ਰਵੀ, ਮੱਝ ਵੀਰੇ ਤਾਜੀ ਸੂਈ ਆ
ਹਾਂਜੀ ਭਾਜੀ, ਰਾਤ ਦੀ ਮੈਂਹ ਸੂਈ ਹੈ।
ਰਾਤ ਦੀ, ਤੀਜਾ ਸੂਆ, ਠੀਕ ਆ।
ਹਾਂਜੀ, ਤੀਸਰੇ ਸੂਏ ਸੂਈ। ਹਾਂਜੀ ਹਾਂਜੀ।
ਮਗਰ ਬੱਚਾ ਦੇ ਮਗਰ ਕੱਟੀ ਆ ਗਈ, ਠੀਕ ਆ ਜੀ।
ਕੱਟੀ ਹੈ ਜੀ। ਹਾਂਜੀ, ਲੋਹੀ ਕੱਟੀ ਜੀ।
ਤਾਂ ਦੋਸਤੋ ਮਗਰ ਕੱਟੀ ਆ ਗਈ ਆ, ਰਾਤ ਹੀ ਸੂਈ ਆ, ਠੀਕ ਆ ਜੀ, ਤੀਜਾ ਸੂਆ। ਸੋ ਇੱਕ ਅੱਧੇ ਡੰਗ ਦੀ ਫਿਰ ਚਵਾਈ ਹੋਈ ਆ ਜੀ,
ਹਾਂਜੀ ਭਾਈ, ਦੋ ਡੰਗ ਹੋ ਗਈ ਰਾਤ ਤੇ ਹੁਣ ਮਾੜੀ ਮੋਟੀ ਹੁਣ ਕੀਤੀ ਰਾਤ ਵੀ ਥੋੜੀ।
ਠੀਕ ਹੈ, ਠੀਕ ਆ ਜੀ। ਚੰਗੀ ਨਿਕਲੀ ਚਵਾਈ ਚਬੂਈ,
ਹਾਂਜੀ ਹਾਂਜੀ, ਬਹੁਤ।
ਠੀਕ ਆ ਜੀ। ਤਾਂ ਦੋਸਤੋ ਮਗਰ ਕੱਟੀ ਹੈ ਤੇ ਫੀਮੇਲ ਕਾਫ ਨੂੰ ਜਨਮ ਦਿੱਤਾ।
ਆ ਜਾ ਆ ਜਾ ਆ ਜਾ।
ਸੋ ਬੱਚਾ ਤੁਹਾਨੂੰ ਆਪਾਂ ਵਾਪਸੀ ਤੇ ਦਿਖਾਵਾਂਗੇ, ਠੀਕ ਆ ਜੀ। ਸੋ ਗਿੱਲੇ ਨਾੜੂ ਇਹਦੇ ਨਾਲ ਬੱਚਾ, ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ, ਕਰਮ ਵਾਲੀ ਪੱਧਰ ਲੇਵੇ ਵਿਖਾਲੇ ਵਿੱਚ ਆ। ਆਹ ਦੇਖੋ, ਆਹ ਦੇਖੋ ਜੀ, ਠੀਕ ਆ ਜੀ। ਸੋ ਲੇਵਾ ਹਵਾਨਾ ਬਿਲਕੁਲ ਪੱਧਰ ਵਿਖਾਲਾ, ਸਾਈਜ਼ ਚੰਗਾ ਜੀ। ਬਾਕੀ ਥਣ ਥੂਣ ਵੰਡ ਵੁੰਡ ਚੰਗੀ ਆ, ਤੁਹਾਨੂੰ ਵਿਖਾ ਦਈਏ ਆਪਾਂ ਲਾਗਿਓ। ਆਹ ਦੇਖੋ ਠੀਕ ਹੈ ਜੀ। ਸੋ ਮਗਰ ਕੱਟੀ ਆ, ਫੀਮੇਲ ਕਾਫ ਆ, ਲੋਹੀ ਦੇ ਵਿੱਚ ਦੋਸਤੋ ਮਗਰ ਕੱਟੀ ਆ। ਬਿਲਕੁਲ ਤੁਸੀਂ ਵੇਖੋਗੇ ਕੂਲਾ ਬੱਚਾ, ਸੋ ਰਾਤ ਹੀ ਸੂਈ ਆ, ਠੀਕ ਹੈ ਜੀ। ਸੋ ਦੋ ਕੁ ਟਾਈਮ ਦੀਆਂ ਜਿਹੜੀਆਂ ਦੋਸਤੋ ਦੋ ਡੰਗਾਂ ਦੀਆਂ ਚੁਵਾਈਆਂ ਜਿਹੜੀਆਂ ਵੀਰ ਨੇ ਕਰਤੀਆਂ ਨੇ, ਤੇ ਚੋਣ ਜਾਣ ਦੱਸਣ ਮੁਤਾਬਕ ਆ ਵੀ ਚੋਣ ਜਾਣ ਚੰਗੀਆਂ ਨਿਕਲੀਆਂ, ਠੀਕ ਹੈ ਜੀ।
ਧਾਰਾ ਮਾਰਦੀ
ਆ ਚੰਗੀ ਨਿਕਲੀ ਆ। ਸੋ ਧਾਰਾਂ ਮਰਵਾ ਕੇ ਆਪਾਂ ਦਿਖਾ ਦਈਏ ਵੀਰ ਨੂੰ ਵੀ।
ਬੱਚਾ ਲੈ
ਸੋ ਨਾਲ ਦੀ ਨਾਲ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਿੰਦੇ ਆ।
ਚਲੋ
ਬਾਕੀ ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ, ਠੀਕ ਆ। ਸੋ ਬਾਕੀ ਵੰਡ ਵੁੰਡ ਵੀ ਥਣਾਂ ਦੀ ਤੁਹਾਡੇ ਸਾਹਮਣੇ ਆ।
ਚੱਲ
ਸੋ ਕੱਦ ਕੁੱਦ ਦੀ ਵੀ ਚੰਗੀ ਆ, ਠੀਕ ਆ ਜੀ। ਇੱਕ ਵਾਰੀ ਸੂਸ ਬਾਅਦ ਚ ਆਈ ਆ, ਬਾਕੀ ਤੀਜਾ ਸੂਆ। ਆਹ ਦੇਖੋ ਜੀ, ਆਹ ਮਗਰਲੇ ਥਣ ਆ, ਠੀਕ ਆ ਜੀ। ਤੇ ਆਹ ਅਗਲੇ ਥਣਾਂ ਦੀ ਚੁਆਈ ਵੇਖੋ,
ਨਾ ਓਏ ਕੱਲੇ ਕੱਲੇ ਦੀ ਮਾਰ
ਠੀਕ ਹੈ। ਥੋੜਾ ਜਿਹਾ ਭੂਰ ਹੈਗੀ ਆ ਰਵੀ, ਆਹ ਫੁਹਾਰਾ ਮਾੜਾ ਜਿਹਾ ਹੈਗਾ ਭੂਰ।
ਭਾਜੀ, ਅਗਲੇ ਥਾਂ 'ਚ ਮਾੜੀ ਜੀ ਮਾਰਦੀ ਆ ਬਾਕੀ। ਹਾਂਜੀ, ਐ ਥਾਂ 'ਚ ਮਾੜਾ ਜਿਹਾ ਮਾਰਦਾ, ਬਹੁਤ ਪੋਲੀ ਭਾਜੀ, ਬੋਲੇ ਬੂਲੇ ਦਾ ਕਰਕੇ ਵੀ ਭਾਜੀ ਥੋੜੀ ਜੀ।
ਸੋ ਬਾਕੀ ਹੈ ਪੋਲੀ ਹੈ ਚੋਣ ਚਾਣ। ਲਓ ਜੀ, ਵੈਸੇ ਚੋਣ ਚਾਣ ਵੀ ਦੋਸਤੋ ਪੋਲੀ ਹੈ। ਆ ਕਰੜਾ ਨਾ ਬੋਲਾ ਵੀ ਜਿਹੜਾ ਸੰਘਣਾ ਹੁੰਦਾ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਉਹਦਾ ਕਰਕੇ ਮਾੜਾ ਮੋਟਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਸੋ ਮਗਰ ਕੱਟੀ ਬਿਲਕੁਲ ਗਿੱਲਾ ਨਾੜੂਆ ਬੱਚੇ ਦੇ ਨਾਲ ਆ, ਤੁਸੀਂ ਚੈੱਕ ਕਰ ਲਓ, ਠੀਕ
ਜੇਰ ਦੀ ਵੀਡੀਓ ਭਾਈ ਆਪਾਂ ਦਵਾਂਗੇ
ਹੈ ਜੀ। ਸੋ ਜੇਰ ਜੂਰ ਪੈਂਦੀ ਦੀ ਦੋਸਤੋ ਪ੍ਰੋਪਰ ਵੀਡੀਓ ਤੁਹਾਨੂੰ ਮਿਲ ਜੂਗੀ। ਉਹ ਮੇਰਾ ਭਰਾ ਕੋਈ ਵੀ ਖਰੀਦਦਾਰ ਆਉਂਦਾ ਤੇ ਆਪਣਾ ਤੁਸੀਂ ਪੂਰਾ ਉਹ ਜਿਹੜਾ ਡਾਟਾ ਹੈਗਾ ਵੀਰ ਨੇ ਕੋਲੇ ਰੱਖਿਆ, ਉਹ ਤੁਸੀਂ ਦੇਖ ਲਿਓ, ਠੀਕ ਆ। ਤੇ ਚੰਗੀ ਆ ਮੱਝ, ਬਾਕੀ ਪਸੰਦ ਆਊਗੀ, ਚੋਣ ਚਾਣ ਚੰਗੀ ਆ ਤੇ ਮਿਲਦੀ ਮੁਲਦੀ ਬਿਲਕੁਲ ਤੁਹਾਨੂੰ ਦਿਖਾਈ ਦਿੱਤਾ
ਭਾਜੀ, ਭਾਵੇਂ ਐਂ ਬਹਿ ਜਾਓ, ਕੋਈ ਚੱਕਰ ਨਹੀਂ।
ਆ। ਲਓ ਜੀ,
ਸਫਾਈਆਂ ਥਣ ਬਹੁਤਾ ਵਿਰਲਾਂ ਲੱਗਾ ਭਾਜੀ, ਇੱਕੋ ਜਿਹੇ ਚਾਰੇ ਬੰਨੇ।
ਚੰਗੀ ਚੰਗੀ ਵਿਰਲ ਤੇ ਥਣ ਆ, ਠੀਕ ਆ ਜੀ।
ਹਾਂਜੀ
ਬਿਲਕੁਲ ਜਿਹੜਾ ਦੋਸਤੋ ਪੱਥਰ ਵਰਗਾ ਲੇਵਾ, ਫਿਕਸ ਹਵਾਨਾ ਚੱਡਾ, ਸੋ ਸੋਹਣੀ ਬਣਤਰ ਲੇਵੇ ਦੀ। ਰਵੀ ਕੀ ਮੁੱਲ ਕਰਦਾ ਫਿਰ, ਕੀ ਡਿਮਾਂਡ ਜੀ?
ਭਾਜੀ, ਮੁੱਲ ਭਾਵੇਂ ਇੱਕ ਪੰਜ ਕਰੀਏ, ਲੱਖ ਕਰੀਏ, 95,000 ਦੀ ਮੈਂ ਦੇ ਦਈਏ।
95 ਦੀ ਪੂਰੀਆਂ ਕਸਰਾਂ ਦੀਆਂ ਕੱਢ ਕੇ ਦੇ ਦਈਏ, ਇੱਕੋ ਹੀ ਗੱਲ ਕਰ ਦਈਏ ਜਾਇਜ਼ 90 ਹੋਰ ਵਿੱਚੋਂ।
ਹਾਂਜੀ, 90 ਦੇ ਦਾਂਗੇ ਭਾਜੀ, 90 ਦੇ ਦਈਏ। ਹਾਂਜੀ, ਛੋਟ ਛੱਪਾ ਖੁੱਲਾ ਡੁੱਲਾ ਕਰ ਦਾਂਗੇ, ਭੈਣ ਭਰਾ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਭਾਜੀ ਗਰੰਟੀ ਨਹੀਂ ਜੀ ਆਪਣੀ, ਕਿ ਹਰ ਵੀਡੀਓ 'ਚ ਆਪਾਂ ਬੇਨਤੀ ਕਰਦੇ, ਆਪਣੀ ਗਰੰਟੀ ਨਹੀਂ ਜੀ। ਹਾਂ, ਆਪਣੇ ਘਰੇ ਆ ਗਏ ਆ, ਤਸੱਲੀ ਕਰਕੇ ਖੜੋ।
ਚਲੋ ਇੱਥੋਂ ਵੇਖੋ ਜੀ, ਤਸੱਲੀ ਕਰ ਹੀ ਲੈਣੀ ਹੈ
ਹਾਂਜੀ ਹਾਂਜੀ, ਵੀਡੀਓ 'ਚ ਆਪਾਂ ਧਾਰਾਂ ਮਾਰਤੀਆਂ, ਜੇ ਕੋਈ ਉਸ ਤਰ੍ਹਾਂ ਡਾਇਰੈਕਟ ਵੀਡੀਓ ਧਾਰਾਂ ਮੰਗੂਗਾ ਤੇ ਆਪਾਂ ਦੇ ਦਿਆਂਗੇ। ਅਜੇ ਭਾਜੀ ਬੌਲਾ ਵਾ, ਪਤਾ ਨਹੀਂ 6 ਆ, ਪਤਾ ਨਹੀਂ 7 ਆ।
ਬਿਲਕੁਲ। ਆ ਸਾਫ਼ ਨਹੀਂ ਕੀਤੀ ਜਦੋਂ ਆਪਾਂ ਜੇ, ਕਿਉਂ ਰਾਤ ਹੀ ਸੂਈ ਆ।
ਹਾਂਜੀ ਹਾਂਜੀ ਹਾਂਜੀ, ਪਤਾ ਨਹੀਂ ਇਹਨੇ 10 ਦੇਣਾ, ਪਤਾ ਨਹੀਂ ਇਹਨੇ 12 ਦੇਣਾ, ਆਪਾਂ ਵੇਚਣ ਮਾਰਿਆ ਕੁਛ ਵੀ ਨਹੀਂ ਕਹਿਣਾ।
ਬਿਲਕੁਲ ਠੀਕ ਹੈ ਵੀਰੇ।
ਹਾਂਜੀ
ਲਓ ਦੋਸਤੋ, ਗਰੰਟੀ ਤਸੱਲੀ ਵੀਰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਕਹਿ ਚੁੱਕਿਆ ਵੀ ਗਰੰਟੀ ਤਸੱਲੀ ਨਹੀਂ ਗੀ, ਇੱਥੇ ਆਣ ਕੇ ਮੇਰਾ ਵੀਰ ਤੁਸੀਂ ਤਸੱਲੀ ਕਰ ਲਿਓ। ਫਿੱਟ ਬਹਿੰਦੀ ਕਿਸੇ ਭਰਾ ਦੇ ਤੁਸੀਂ ਸੌਦਾ ਕਰ ਲਿਓ, ਨਹੀਂ ਫਿੱਟ ਬਹਿੰਦੀ ਤਾਂ ਸਾਈ ਬਿਆਨਾ ਕੋਈ 2 4 5 7 ਘੰਟੇ ਦੇ ਵਿੱਚ ਵਿੱਚ ਕੋਈ ਵੀਰ ਆਉਂਦਾ, ਠੀਕ ਆ ਜੀ, ਤੇ ਕੋਈ ਗੜਬੜ ਨਿਕਲਦੀ ਹੈ ਤਾਂ ਬੇਸ਼ੱਕ ਸਾਈ ਬਿਆਨਾ ਆਪਦਾ ਵਾਪਸ ਲੈ ਲਿਓ, ਠੀਕ ਆ ਜੀ। ਤੇ ਪਸ਼ੂ ਵਿੱਚ ਕੋਈ ਖਰਾਬੀ ਨਹੀਂ ਗੀ, ਕਿਸੇ ਪਾਸਿਓਂ ਖੁੰਝੀ ਨਹੀਂ ਗੀ, ਇੱਥੇ ਆਣ ਕੇ ਆਪਦੀ ਤਸੱਲੀ ਕਰਿਓ, ਠੀਕ ਆ ਜੀ। ਸੋ 90,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਇੱਧਰ ਵੱਛੀ ਦਿਖਾ ਦੇ ਆਪਣੇ ਵੀਰ ਵੀ, ਆਹ ਕਿਵੇਂ ਵੱਛੀ?
ਹਾਂਜੀ ਭਾਜੀ, ਇਹ ਭਾਈ ਜਰਸੀ ਵੱਛੀ ਜੀ, ਔਂਸਰੀ ਆ।
ਜਰਸੀ ਵੱਛੀ ਆ, ਆਨਸਰ ਹੀ ਆ।
ਹਾਂਜੀ ਹਾਂਜੀ ਹਾਂਜੀ, ਹੀਟ ਚ ਆਈ ਹੋਈ ਆ ਤੇ ਇਹ ਦੋਂਦੀ ਖੀਰੀ ਮੰਨ ਕੇ ਚੱਲੇ ਕੋਈ।
ਅੱਛਾ ਜੀ, ਲਓ ਵੀ ਦੋਸਤੋ, ਦੋਂਦੀ ਖੀਰੀ ਆ। ਬਾਕੀ ਬਿਲਕੁਲ ਮੂੰਹ ਫੜ ਕੇ ਨਾ ਦੋਸਤੋ ਵੇਖਿਆ, ਬਾਕੀ ਕੋਈ ਵੀ ਭਰਾ ਆਉਂਦਾ ਆਪਦਾ ਮੂੰਹ ਪੱਟ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਦੋਂਦ ਦੇ ਦੰਦ ਦੋਸਤੋ ਭੰਨੇ ਆ ਤੇ ਮਾੜੇ ਮਾੜੇ ਚੱਕੇ ਆ, ਠੀਕ ਹੈ ਜੀ। ਵੱਛੀ ਤੁਸੀਂ ਵੇਖ ਕੇ ਚੈੱਕ ਕਰੋ, ਵੱਛੀ ਬਿਲਕੁਲ ਬਦਾਮੀ ਰੰਗ ਦੇ ਵਿੱਚ ਆ, ਠੀਕ ਹੈ ਜੀ। ਤੇ ਦੋਂਦੀ ਖੀਰੀ ਆਪਾਂ ਤਾਂ ਕਹਿ ਦਿੰਦੇ ਆ ਵੀ ਅਜੇ ਦੋਸਤੋ ਦੋਂਦ ਦੇ ਦੰਦ ਭੰਨੇ ਆ ਤੇ ਮਾੜੇ ਮਾੜੇ ਜਿਹੜੇ ਆ ਦਿਖਾਈ ਦਿੱਤੇ ਆ, ਠੀਕ ਆ ਜੀ, ਵਿੱਚੋਂ ਚੱਕਣੇ ਸ਼ੁਰੂ ਕੀਤੇ ਆ। ਸੋ ਬੂਥੀ ਬਾਥੀ ਬਹੁਤ ਜ਼ਿਆਦਾ ਸੋਹਣੀ ਆ, ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ ਆ, ਕਰੋ ਚੈੱਕ ਜੀ। ਸੋ ਵੱਛੀ ਚੰਗੀ ਤਿਆਰ ਹੋਊਗੀ, ਬਾਕੀ ਹੀਟ ਦੇ ਵਿੱਚ ਆ। ਸੋ ਟੱਪ ਦੀ ਟਪਾਉਂਦੀ ਆ ਪਸ਼ੂਆਂ ਦੇ ਉੱਪਰ ਤੇ ਬਾਕੀ ਤਾਰਾਂ ਤੂਰਾਂ ਵੀ ਦਿੱਤੀਆਂ, ਕੋਈ ਵੀਰ ਲੈ ਜਾਂਦਾ ਤੇ ਗਾਂਹ ਤੁਸੀਂ AI ਕਰਵਾ ਲਓਗੇ, ਠੀਕ ਆ ਜੀ। ਆਹ ਕਰੋ ਚੈੱਕ। ਸੋ ਸੋਹਣੀ ਵੱਛੀ ਆ, ਕੋਈ ਚੰਗੀ ਵੀਰ ਤਿਆਰ ਕਰ ਲੂਗਾ। ਬਾਕੀ ਝੋਲੀ ਝਾਲੀ ਇੱਕ ਵਾਰੀ ਆਪਾਂ ਵੀਰ ਰਵੀ ਨੂੰ ਵੀ ਕਵਾਂਗੇ ਤੇ ਤੁਹਾਨੂੰ ਝੋਲੀ ਥੋੜੀ ਦਿਖਾ ਦੂਗਾ ਲਾਗਿਓ। ਤੇ ਆਹ ਵੇਖੋ ਜੀ।
ਫਿਰ ਡਰਦੀ ਆ ਭਾਜੀ, ਆਈ ਆ ਨਾ ਹੁਣੇ ਅਜੇ ਗੱਡੀ ਦਾ ਕਰਕੇ।
ਆਹਾ, ਕੋਈ ਗੱਲ ਨਹੀਂ, ਆ ਵੇਖੋ ਜੀ, ਆਹ ਵੇਖੋ ਜੀ, ਚਾਰ ਥਣ ਆ, ਠੀਕ ਹੈ ਜੀ। ਤੇ ਥੋੜੀ ਜਿਹੀ ਵੱਛੀ ਆ, ਫਰਤੀਲੀ ਆ, ਠੀਕ ਹੈ ਜੀ। ਤੇ ਥੋੜਾ ਜਿਹਾ ਬੰਦੇ ਤੋਂ ਮਾੜਾ ਜਿਹਾ ਡਰਦਾ ਪਸ਼ੂ। ਬਾਕੀ ਆ ਚਾਰੇ ਥਣ ਤੁਹਾਨੂੰ ਥੋੜਾ ਲਾਗਿਓ ਆਪਾਂ ਤਾਂ ਦਿਖਾਤਾ, ਪਤਾ ਲੱਗ ਜੇ ਕੋਈ ਕਿਸੇ ਦਾ ਰਕਮ ਦੀ ਫੋੜ ਛਾਂਗ ਨਹੀਂ ਗੀ।
ਕੱਦ ਕੁੱਦ ਬਹੁਤ ਕਰੂਗੀ।
ਥਣ ਵੀ ਵੱਛੀ ਚੰਗਾ ਕੱਢੂਗੀ ਪਹਿਲਾਂ ਜਦੋਂ ਦੋਸਤੋ ਤਿਆਰ ਹੋਈ ਸੂਣ ਨਾਲ, ਬਿਲਕੁਲ ਸੂਣ ਦਾ ਨੇੜ ਹੋਇਆ, ਠੀਕ ਹੈ। ਆਹ ਦੇਖੋ, ਠੀਕ ਆ। ਰਵੀ, ਕੀ ਵੀਰੇ ਅੱਜ ਕੀ ਲੈਣ ਦੇਣ ਆ?
ਭਾਜੀ ਵੱਛੀ ਦੀ ਮੈਨੂੰ 20,000 ਦੀ ਫੜਾ, ਪਾਪਾ 15 ਦੇ ਦਈਏ।
15 ਦੀ ਜਾਇਜ਼ ਜੀ ਗੱਲ ਕਰਦੀ ਆ, 15 ਵੀ, 15 ਵੀ ਜ਼ਿਆਦਾ ਕੋਈ ਸਾਂਭਣੀ ਸੁੰਭਣੀ ਕਿਸੇ ਨੇ ਚਲੋ ਇਹ ਤਿਆਰ ਕਰਨੀ ਹੈ ਗਾਂ AI ਕਰਨੀ
ਹਾਂਜੀ, ਮਾਨ ਤਾਨ ਕਰ ਦਾਂਗੇ ਭਾਜੀ, ਕਰ ਦਾਂਗੇ ਭਾਜੀ, ਕੋਈ ਨਹੀਂ, ਕੋਈ ਭੈਣ ਭਰਾ ਫੋਨ ਲਾਵੇ ਛੋਟ ਛੱਪਾ ਪੂਰਾ ਕਰਾਂਗੇ।
15 ਚ,
ਹਾਂਜੀ ਹਾਂਜੀ, ਜੇ ਆਪਾਂ ਹੁਣ ਕਰਤਾ ਤੇ ਫੇਰ ਕਰਾਉਣਾ ਜੀ।
ਠੀਕ ਆ ਜੀ।
ਹਾਂਜੀ, ਤੇ ਜੇ ਹੁਣ ਕਰਾਉਣਾ ਤੇ ਫਿਰ ਆਪਾਂ ਬਾਅਦ ਚ ਨਹੀਂ ਜੇ ਕਰਨਾ।
ਸਬਰ ਦਿਹਾੜੀ ਆਪਣੇ ਵੀਰਾਂ ਨੂੰ ਆ, ਠੀਕ ਆ।
ਹਾਂਜੀ
ਚਲੋ ਬਾਕੀ ਜਿੱਥੋਂ ਤੱਕ ਕੋਈ ਵੀਰ ਤੁਹਾਨੂੰ ਵੀ ਜਾਇਜ਼ ਲੱਗੇ, ਜਲ ਪਾਣੀ ਤੁਹਾਡਾ ਵੀ ਮਿਲ ਜੇ, ਜਿੱਥੋਂ ਤੱਕ ਜਾਇਜ਼ ਲੱਗੇ ਦੇ ਦਿਆ ਜੀ।
ਹਾਂਜੀ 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 ਭਾਜੀ, ਕੋਈ ਨਹੀਂ ਪੂਰਾ। ਹਾਂਜੀ ਹਾਂਜੀ।
ਆ ਵੀ 15,000 ਦੋਸਤੋ ਵੀਰ ਨੇ ਹਾਂ ਨਾ ਕਹੀ ਆ। ਬਾਕੀ ਮੇਰਾ ਵੀਰ ਫੋਨ ਕਰ ਲਿਓ, ਵੱਛੀ ਚੰਗੀ ਆ, ਜਿੱਥੋਂ ਕੁ ਤੱਕ ਤੁਹਾਡਾ ਤਾਲਮੇਲ ਬੈਠੂਗਾ ਉੱਥੋਂ ਕੁ ਤੱਕ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਵੱਛੀ ਚੰਗੀ ਆ, ਘਰੇ ਰੱਖਣ ਵਾਲੀ ਆ, ਕੋਈ ਵੀ ਵੀਰ ਹੱਥ ਪਾਲੇ ਬਹੁਤ ਵਧੀਆ ਅੱਗੇ ਵਾਧੇ ਬੰਦੀ ਆ। AI ਦੇ ਬਿਲਕੁਲ ਕਾਬਲ ਆ, ਠੀਕ ਆ ਜੀ। ਕੋਈ ਜਾਂਦਿਆਂ ਵੀ ਤੁਸੀਂ ਇਹ AI ਕਰਵਾ ਲਿਓ, ਹੀਟ ਦੇ ਵਿੱਚ ਆਈ ਆ। ਉਹ ਆਪਾਂ ਤਾਂ ਦੱਸ ਦਿੱਤਾ ਵੀ ਬਹੁਤੇ ਵੀਰਾਂ ਨੂੰ ਇਹ ਨਾ ਹੋਵੇ ਵੀ ਕਈ ਕਈ ਵਾਰ ਚੀਜ਼ ਦੱਸੀ ਹੋਵੇ ਤਾਂ ਪਤਾ ਲੱਗਦਾ ਕਿ ਇਹਨਾਂ ਦੱਸੀ ਨਾ ਹੋਵੇ ਤੇ ਚੀਜ਼ ਨਹੀਂ ਪਤਾ ਲੱਗਦਾ, ਉਹ ਤੁਹਾਨੂੰ ਦੱਸ ਦਿੱਤਾ ਵੀ ਹੀਟ ਦੇ ਵਿੱਚ ਆ, AI ਕਰਵਾ ਲਿਓ, ਠੀਕ ਹੈ ਜੀ। ਇਹ ਅੱਜ ਪਸ਼ੂ ਦੋਨੋਂ ਵਿਕਾਊ ਆ ਵੀਰ ਰਵੀ ਦੇ ਕੋਲ। ਇੱਕ ਜਿਹੜੀ ਵਹਿੜ ਦੋਸਤੋ ਹਜੇ ਇਸ ਕਿੱਲੇ ਦੇ ਉੱਪਰ ਪਹੁੰਚੀ ਨੀ ਗੀ, ਉਹ ਵੀ ਜਲਦੀ ਆ ਜਾਊਗੀ। ਉਹਦਾ ਵੇਰਵਾ ਤੁਹਾਨੂੰ ਦੇਤਾ, ਤੀਜਾ ਸੂਆ ਕੋਈ ਵੀਰ ਸਮਝ ਲੈ, ਤੀਜਾ ਸੂਆ ਸੂਣੀ ਆ ਤੇ ਦਿਨ 10 ਕੁ ਵਜੇ ਲੈਂਦੀ ਆ, ਠੀਕ ਆ ਜੀ। ਤੇ ਨਾਲ ਦੀ ਨਾਲ ਹੋ ਸਕੇ ਤਾਂ ਆਪਾਂ ਵੀਡੀਓ ਵੀ ਚਾਲੂ ਕਰ ਦਿਆਂਗੇ, ਠੀਕ ਆ ਜੀ। ਕੋਈ ਵੀਰ ਭਰਾ ਤੁਸੀਂ ਇੱਕ ਵਾਰੀ ਵੀਡੀਓ ਥੋੜੀ ਬਾਤੀ ਅਗਲੇ ਦੇ ਕਿੱਲੇ ਦੇ ਉੱਪਰ ਜਿਹੜੀ ਚੱਲਦੀ ਤੁਹਾਨੂੰ ਨਜ਼ਰ ਆਊਗੀ, ਇਸ ਕਿੱਲੇ ਦੇ ਉੱਪਰ ਵਹਿੜ ਆ ਜਾਊਗੀ, ਉਹਦੀ ਡਿਟੇਲ ਤੁਸੀਂ ਰਵੀ ਦੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਲੈ ਲਿਓ। ਰਵੀ ਇੱਕ ਨੰਬਰ ਬੋਲ ਭਰਾ।
82647 52150 ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਬਾਕੀ ਵੱਛੀ ਤਿੱਪਣ ਤੋਂ ਪਾਉਣ ਦੀ ਚੰਗੀ ਨਿਕਲੀ ਉਹ।
ਭਾਜੀ ਓਕੇ ਓਕੇ, ਪੂਰੀ ਓਕੇ।
ਠੀਕ ਆ, ਰੰਗ ਪ੍ਰਿੰਟ,
ਆਪਾਂ ਤਸੱਲੀ ਕੀਤੀ, ਕੋਈ ਆਪਣੇ ਘਰੋਂ ਤਸੱਲੀ ਕਰਕੇ ਖੜੇ।
ਰੰਗ ਪ੍ਰਿੰਟ ਡੱਬੀ ਹੈ।
ਹਾਂਜੀ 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 ਭਾਜੀ, ਹਾਂਜੀ ਹਾਂਜੀ, ਫੋਨ ਤੇ ਕਰਾਂਗੇ ਭਾਜੀ, ਜੇ ਤਾਂ ਵਿੱਚ ਪਾਈ ਹੁੰਦੀ ਫਿਰ ਆਪਾਂ ਦੱਸ ਦਿੰਦੇ, ਹੁਣ ਤਾਂ ਫੋਨ ਤੇ ਕਰਾਂਗੇ।
ਠੀਕ ਆ, ਪੜਤਾ ਪੁੜਤਾ ਫੋਨ ਤੇ ਗੱਲ ਕਰ ਲਵੇ। ਠੀਕ ਹੈ ਜੀ। ਲਓ ਜੀ, ਤਾਂ ਦੋਸਤੋ ਮੁੱਲ ਜਿਹੜਾ ਵੀਰਾਂ ਦਾ ਵੀ ਫੋਨ ਤੇ ਦੱਸ ਦਿਆਂਗੇ ਆਪਣੇ ਵੀਰਾਂ ਨੂੰ।
ਹਾਂਜੀ।
ਕੋਈ ਵੀ ਵੀਰ ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਤੀਜਾ ਸੂਆ, 10 ਕੁ ਦਿਨ ਹਜੇ ਪੈਂਡਿੰਗ ਆ, ਠੀਕ ਹੈ ਜੀ। ਤੇ ਥਣ ਲੇਵੇ ਦੀ ਸਾਫ ਸੁਥਰੀ ਹੈ, ਤਿੱਪਣ ਤੋਂ ਪਾਉਣ ਇੱਕ ਨੰਬਰ ਆ। ਰਵੀ, ਇੱਕ ਨੰਬਰ ਬੋਲ ਵੀਰ।
82647 52150।
ਠੀਕ ਆ ਵੀਰੇ।
ਹਾਂਜੀ।
ਅਬ ਦੋਸਤੋ ਰਵੀ ਦੇ ਨੰਬਰ ਆ। ਪਸ਼ੂ ਕੋਈ ਦੋ ਚਾਰ ਨਗ ਇਸੇ ਤਰ੍ਹਾਂ ਕਿੱਲੇ ਦੇ ਉੱਪਰੋਂ ਤੁਹਾਨੂੰ ਆਪਾਂ ਦਿਖਾ ਦਈਦੇ ਆ, ਠੀਕ ਆ ਜੀ, ਹਰ ਵਾਰ। ਅੱਜ ਇਹ ਜਿਹੜੇ ਤਿੰਨ ਨਗ ਵਿਕਾਊ ਆ, ਦੋ ਤਾਂ ਤੁਹਾਨੂੰ ਆਪਾਂ ਦਿਖਾਤੇ ਆ, ਇੱਕ ਜਿਹੜੀ ਤੀਜੇ ਨੰਬਰ ਤੇ ਵੈੜ ਦਿਖਾਉਣੀ ਸੀਗੀ ਉਹ ਥੋੜੀ ਜਿਹੀ ਲੇਟ ਆ, ਉਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਵੇਰਵਾ ਤੁਸੀਂ ਰਵੀ ਦੇ ਨਾਲ ਗੱਲਬਾਤ ਕਰਕੇ ਲੈ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।